ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖ਼ਾਨ। ਮਾਰਕੀਟ ਕਮੇਟੀ ਮਲੇਰਕੋਟਲਾ ਦੇ ਨਵਨਿਯੁਕਤ ਚੇਅਰਮੈਨ ਜਾਫ਼ਰ ਅਲੀ ਨੇ ਅਹੁਦਾ ਸੰਭਾਲਿਆ। ਇਸ ਮੌਕੇ ਵਿਧਾਇਕ ਮਲੇਰਕੋਟਲਾ ਡਾਕਟਰ ਜਮੀਲੁਰ ਰਹਿਮਾਨ ਵੀ ਹਾਜ਼ਰ ਰਹੇ ਔਰ ਤਾਜਪੋਸ਼ੀ ਸਮਾਗਮ ਨੇ ਵੱਡੀ ਰੈਲੀ ਦਾ ਰੂਪ ਧਾਰ ਲਿਆ ਔਰ ਜਿਸ ਵਿੱਚ ਪਾਰਟੀ ਦੇ ਵਲੰਟੀਅਰ, ਪੰਚ, ਸਰਪੰਚ, ਵਰਕਰ, ਆਗੂ ਅਤੇ ਵੱਖ-ਵੱਖ ਸ਼ਖਸੀਅਤਾਂ ਨੇ ਭਾਗ ਲਿਆ। ਮਲੇਰਕੋਟਲਾ ਤੋਂ ਸ਼ਹਿਬਾਜ਼ ਖ਼ਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਪਾਰਟੀ ਨੇ, ਕੀ ਕਹੋਗੇ?
ਅੱਜ ਬੜਾ ਖੁਸ਼ੀ ਦਾ ਮੌਕਾ ਹੈ ਕਿ ਮੇਰੇ ਵਰਗੇ ਆਮ ਇਨਸਾਨ ਨੂੰ, ਜਿਹਨੇ ਕਦੇ ਸੋਚਿਆ ਵੀ ਨਹੀਂ ਸੀ ਮੈਂ ਇਸ ਕੁਰਸੀ ਤੇ ਬੈਠੂੰਗਾ, ਤੇ ਆਮ ਆਦਮੀ ਪਾਰਟੀ ਦੇ ਜ਼ਰੀਏ ਅੱਲਾ ਨੇ, ਇਸ ਕਰਕੇ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਪਾਰਟੀ ਦੀ ਨੀਂਹ ਰੱਖੀ ਔਰ ਉਹਨਾਂ ਇਸ ਪਾਰਟੀ ਨੂੰ ਅਰੂਜ ਤੇ ਪਹੁੰਚਾਇਆ ਆਪਣੇ ਮਿਹਨਤ ਸਦਕਾ ਦੇ ਨਾਲ, ਔਰ ਉਹਨਾਂ ਦਾ, ਸ੍ਰੀ ਸੰਦੀਪ ਪਾਠਕ ਜੀ ਦਾ, ਸ੍ਰੀ ਸਿਸੋਦੀਆ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ੍ਰੀ ਅਮਨ ਅਰੋੜਾ ਜੀ ਦਾ ਔਰ ਹਰਚੰਦ ਸਿੰਘ ਬਰਸਟ ਜੀ ਔਰ ਸਾਡੇ ਜਿਹੜੇ ਅਮਨ ਅਰੋੜਾ ਜੀ ਨੇ ਔਰ ਸਾਡੇ ਮਲੇਰਕੋਟਲਾ ਦੇ ਐਮਐਲਏ ਡਾਕਟਰ ਮੁਹੰਮਦ ਜ਼ਮੀਲੁਰ ਰਹਿਮਾਨ ਜੀ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਖੜ੍ਹੀ ਹੈ ਔਰ ਖਾਸ ਤੌਰ ਤੇ ਸਬਜ਼ੀ ਮੰਡੀ ਵਾਲੇ, ਜਦ ਮੈਂ ਇਸ ਪਾਰਟੀ ਦੇ ਵਿੱਚ ਆਇਆ ਸੀ, ਉਹ ਲੋਕ ਮੈਨੂੰ ਹੁਣ ਯਾਦ ਨੇ ਜਿਨ੍ਹਾਂ ਨੇ ਮੈਨੂੰ ਪਾਰਟੀ ਪ੍ਰਤੀ ਕੰਮ ਕਰਨ ਲਈ ਉਕਸਾਇਆ ਔਰ ਮੈਨੂੰ ਪਾਰਟੀ ਦੇ ਨਾਲ ਜੋੜ ਕੇ ਰੱਖਿਆ, ਉਹਨਾਂ ਨੇ ਸਹਿਯੋਗ ਦਿੱਤਾ। ਔਰ ਉਹ ਲੋਕ ਵੀ ਯਾਦ ਨੇ ਜਿਹੜੇ ਮੈਨੂੰ ਟਿੱਚਰਾਂ ਕਰਦੇ ਸੀ, ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਮੇਰਾ ਇਰਾਦਾ ਦ੍ਰਿੜ ਹੁੰਦਾ ਗਿਆ ਔਰ ਮੈਂ ਕੰਮ ਕਰਦਾ ਰਿਹਾ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਦੱਸਿਆ, ਮੈਂ ਪਾਰਟੀ ਦੇ ਹਰ ਜੋ ਵੀ ਪਾਰਟੀ ਨੇ ਮੈਨੂੰ ਕੰਮ ਦਿੱਤਾ, ਮੈਂ ਉਹ ਕਰਿਆ ਜੀ ਜਾਨ ਦੇ ਨਾਲ। ਮੈਂ ਆਪਣਾ ਪਰਿਵਾਰ ਨਹੀਂ ਦੇਖਿਆ, ਮੈਂ ਆਪਣਾ ਕੰਮਕਾਜ ਨਹੀਂ ਦੇਖਿਆ ਤੇ ਮੈਨੂੰ ਐਮਐਲਏ ਸਾਹਿਬ ਦਾ ਹਰ ਵਕਤ ਸਹਿਯੋਗ ਰਿਹਾ ਔਰ ਜਿਹਦੇ ਸਦਕੇ ਮੈਂ ਅੱਜ ਇੱਥੇ ਖੜ੍ਹਾ, ਸਾਰੇ ਡਾਕਟਰ ਜ਼ਮੀਲੁਰ ਰਹਿਮਾਨ ਜੀ ਦੇ ਮੇਰੀ ਪਿੱਠ ਤੇ ਹੱਥ ਸੀ, ਇਹਨਾਂ ਦੇ ਬਦੌਲਤ ਮੈਂ ਇੱਥੇ ਖੜ੍ਹਾ।
ਜਬ ਤੱਕ
ਔਰ ਮੈਂ ਵਿਸ਼ਵਾਸ ਦਿਲਾਉਂਦਾ, ਜਿਸ ਤਰ੍ਹਾਂ ਦਾ ਇਹਨਾਂ ਨੇ ਮੇਰੇ ਤੋਂ ਉਮੀਦ ਕੀਤੀ ਹੈ ਔਰ ਅੱਲਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਹੱਕ ਔਰ ਸੱਚ ਤੇ ਹੁਣ ਤੱਕ ਲੜਿਆ ਔਰ ਹੁਣ ਤੱਕ ਅੱਗੇ ਵੀ ਲੜਦਾ।
ਕਦੇ ਸੋਚਿਆ ਸੀ ਜੀ ਕੁਰਸੀ ਤੇ ਕੋਈ ਆਉਣਾ ਜਾਣਾ ਰਹਿੰਦਾ ਸੀ ਤੁਹਾਡਾ?
ਮੈਂ ਪਹਿਲਾਂ ਕਹਿਤਾ, ਮੈਂ ਇੱਥੇ ਇਸ ਕੁਰਸੀ ਤੇ ਮੇਰੇ ਨਾਲ ਬੈਠ ਕੇ ਜ਼ਿਆਦਤੀਆਂ ਵੀ ਹੋਈਆਂ ਨੇ, ਪਰ ਮੈਂ ਕਿਸੇ ਨਾਲ ਜ਼ਿਆਦਤੀ ਨਹੀਂ ਕਰੂੰਗਾ।
ਕਿਆ ਬਾਤ ਹੈ।
ਕੀ ਕਹੋਗੇ ਇਹਦੇ ਬਾਰੇ?
ਜਨਾਬ ਜਾਫ਼ਰ ਅਲੀ ਸਾਹਿਬ, ਜੋ ਕਿ ਪਾਰਟੀ ਦੇ ਬਹੁਤ ਹੀ ਸਰਗਰਮ ਤੇ ਮਿਹਨਤੀ, ਲਗਨ ਨਾਲ ਕੰਮ ਕਰਨ ਵਾਲੇ ਪਾਰਟੀ ਦੇ ਸਾਥੀ ਸਨ, ਉਹਨਾਂ ਨੂੰ ਪਾਰਟੀ ਹਾਈਕਮਾਨ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ। ਉਹਦੇ ਲਈ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਔਰ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਤੇ ਸਾਡੇ ਪ੍ਰਧਾਨ ਸਾਹਿਬ ਪੰਜਾਬ ਦੇ ਸ਼੍ਰੀ ਅਮਨ ਅਰੋੜਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਔਰ ਮੈਂ ਸਮਝਦਾ ਹਾਂ ਕਿ ਜਾਫ਼ਰ ਅਲੀ ਸਾਹਿਬ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ, ਤਨਦੇਹੀ ਨਾਲ ਤੇ ਬੜੀ ਹਿੰਮਤ ਤੇ ਹੌਸਲੇ ਦੇ ਨਾਲ ਅੰਜਾਮ ਦੇਣਗੇ, ਬਖੂਬੀ ਅੰਜਾਮ ਦੇਣਗੇ ਔਰ ਜੋ ਵੀ ਮੰਡੀਆਂ ਦੀਆਂ ਦਿੱਕਤਾਂ, ਮੁਸ਼ਕਲਾਂ ਹਨ, ਉਹਨਾਂ ਨੂੰ ਆੜ੍ਹਤੀਆਂ ਸਾਹਿਬਾਨਾਂ ਦੇ ਨਾਲ ਔਰ ਕਿਸਾਨਾਂ ਨਾਲ, ਫੜ੍ਹੀ ਵਾਲਿਆਂ ਨਾਲ, ਰੇਹੜੀ ਵਾਲਿਆਂ ਨਾਲ, ਸਾਰਿਆਂ ਨਾਲ ਮਿਲ ਜੁਲ ਕੇ ਉਹਨਾਂ ਦਾ ਸਹਿਯੋਗ ਲੈ ਕੇ ਉਹਨੂੰ ਦੂਰ ਕਰਨਗੇ।
ਆਮ ਆਦਮੀ ਪਾਰਟੀ 2012 ਵਿੱਚ ਵਜੂਦ 'ਚ ਆਈ ਔਰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਨੈਸ਼ਨਲ ਪਾਰਟੀ ਦਾ ਦਰਜਾ ਹਾਸਲ ਕੀਤਾ ਹੈ। ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਬੜੀ ਮਜ਼ਬੂਤ ਸਰਕਾਰ ਹੈ। ਤਿੰਨ ਵਾਰ ਦਿੱਲੀ ਦੇ ਵਿੱਚ ਸਰਕਾਰ ਬਣੀ, ਜੰਮੂ ਕਸ਼ਮੀਰ ਦੇ ਵਿੱਚ ਨੁਮਾਇੰਦਗੀ ਹੈ, ਐਮਐਲਏ ਹਨ, ਗੋਆ ਦੇ ਵਿੱਚ ਐਮਐਲਏ ਹਨ, ਗੁਜਰਾਤ ਦੇ ਵਿੱਚ ਐਮਐਲਏ ਹਨ। ਦੇਸ਼ ਦੇ ਕਈ ਸੂਬਿਆਂ 'ਚ ਕੌਂਸਲਰ ਹਨ। ਪਾਰਟੀ ਦੀ ਵਧੀਆ ਕਾਰਗੁਜ਼ਾਰੀ ਹੈ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਦੀ ਜਿਹੜੀ ਖਸੂਸੀਅਤ ਹੈ, ਉਹ ਇਹ ਹੈ ਕਿ ਆਜ਼ਾਦੀ ਤੋਂ ਬਾਅਦ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਜਾਂ ਸੈਂਟਰ ਦੇ ਵਿੱਚ ਬਣਦੀਆਂ ਰਹੀਆਂ, ਉਹਨਾਂ ਨੇ ਵਾਅਦੇ ਤਾਂ ਬਹੁਤ ਕੀਤੇ। ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਉਹ ਤਾਂ ਪੂਰੇ ਕੀਤੇ ਹੀ ਕੀਤੇ ਨੇ। ਉਸ ਤੋਂ ਇਲਾਵਾ ਵੀ ਬਹੁਤ ਸਾਰੇ ਐਸੇ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਿੱਚ ਕੀਤੇ ਨੇ, ਜਿਹੜੇ ਇਲੈਕਸ਼ਨ ਤੋਂ ਪਹਿਲਾਂ ਵਾਅਦੇ ਵੀ ਨਹੀਂ ਸਨ ਕੀਤੇ ਗਏ। ਉਹਨਾਂ ਦੀ ਲਿਸਟ ਬੜੀ ਲੰਬੀ ਹੈ, ਤੁਸੀਂ ਸਾਰੇ ਜਾਣਦੇ ਹੋ। 2022 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ, ਇਲੈਕਸ਼ਨ ਤੋਂ ਪਹਿਲਾਂ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ, ਉਸ ਵਕਤ ਦੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ।